ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਥੇ ਜੀ ਹੈਗਾ ਸਵੇਰ ਦਾ ਟਾਈਮ, ਸਵੇਰ ਦੇ ਵੱਜ ਗਏ ਸੀ ਇੱਥੇ ਪੌਣੇ ਛੇ, ਛੇ ਕੁ ਦਾ ਟਾਈਮ ਸੀਗਾ। ਤੇ ਮੈਂ ਲੱਗੀ ਸੀ ਝਾੜੂ ਲਾਉਣ। ਝਾੜੂ ਲਾਉਣ ਤੋਂ ਪਹਿਲਾਂ ਮੈਂ ਕਿਹਾ ਪਾਣੀ ਛਿੜਕ ਲਵਾਂ, ਕਿਉਂਕਿ ਨਾ ਰਾਤ ਹਵਾ ਬਹੁਤ ਚੱਲੀ, ਉਹਦਾ ਕਰਕੇ ਤੂੜੀ ਮਿੱਟੀ ਘੱਟਾ ਸਾਰਾ ਜਿਹੜਾ ਹੈਗਾ ਇੱਧਰ ਅੰਦਰ ਨੂੰ ਆ ਗਿਆ ਕਮਰਿਆਂ ਦੇ ਨੂੰ। ਤੇ ਤੁਸੀਂ ਹੁਣ ਵੀ ਦੇਖ ਸਕਦੇ ਹਵਾ ਚੱਲ ਰਹੀ ਹੈ। ਮੈਂ ਕਿਹਾ ਵੀ ਜੇ ਮੈਂ ਝਾੜੂ ਲਾਉਂਗੀ ਨਾ ਉਹ ਉੱਡੂਗਾ ਦੁਬਾਰੇ, ਤਾਂ ਕਰਕੇ ਮੈਂ ਕਿਹਾ ਪਹਿਲਾਂ ਪਾਣੀ ਛਿੜਕ ਲਵਾਂ। ਤੇ ਬਾਕੀ ਇੱਥੇ ਜਿੱਥੇ ਮੈਂ ਪਾਣੀ ਪਾ ਰਹੀ ਸੀ, ਇੱਥੇ ਲਾਈ ਹੋਈ ਆਪਾਂ ਫੁੱਲ ਬੂਟੀ, ਤੇ ਨਾਲ ਹੀ ਆਪਾਂ ਨਾ ਲਾਤਾ ਪੁਦੀਨੇ ਦਾ ਬੂਟਾ। ਪੁਦੀਨੇ ਦਾ ਬੂਟਾ ਤੁਹਾਨੂੰ ਵੀ ਪਤਾ ਪਾਣੀ ਬਹੁਤ ਭਾਲਦਾ ਹਨਾ, ਤਾਂ ਕਰਕੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਪਾਈਪ ਦੇ ਨਾਲ ਹੀ ਪਾਣੀ ਪਾਤਾ, ਕਿਉਂਕਿ ਪੌਦਿਆਂ ਨੂੰ ਹਨਾ ਗਰਮੀ ਦੇ ਵਿੱਚ ਪਾਣੀ ਵੈਸੇ ਵੀ ਵੱਧ ਚਾਹੀਦਾ ਹੁੰਦਾ। ਸਰਦੀਆਂ 'ਚ ਚਲੋ ਆਪਾਂ ਘੱਟ ਲਾਉਂਦੇ ਹਾਂ, ਕੋਈ ਇੰਨੀ ਜ਼ਰੂਰਤ ਨਹੀਂ ਪੈਂਦੀ। ਤੇ ਬਾਕੀ ਅਰਮਾਨ ਦੇ ਡੈਡੀ ਉਹਦਾ ਧਾਰਾਂ ਕੱਢ ਰਹੇ ਸੀ, ਤੇ ਅਰਮਾਨ ਵੀ ਜਿਹੜਾ ਫੀਡ ਵਗੈਰਾ ਪਸ਼ੂ ਨੂੰ ਪਾ ਹਟਿਆ ਸੀ, ਤੇ ਜਿਹੜੇ ਨਿੱਕੇ ਮੋਟੇ ਕੰਮ ਉਹ ਵੀ ਕਰ ਰਿਹਾ ਸੀ। ਸਾਰੇ ਜਾਣੇ ਮਤਲਬ ਆਪਦੇ ਦੇ ਕੰਮਾਂ ਧੰਦਿਆਂ 'ਚ ਲੱਗੇ ਹੋਏ ਆ, ਵੀ ਇਹ ਹੁੰਦਾ ਨਾ ਵੀ ਛੇਤੀ ਕੰਮ ਕੰਪਲੀਟ ਕਰੀਏ ਤੇ ਆਰਾਮ ਨਾਲ ਅੰਦਰ ਜਾ ਕੇ ਆਪਦਾ ਬੈਠ ਜਾਈਏ। ਤੇ ਇੱਥੇ ਹੁਣ ਲੱਗੀ ਹਾਂ ਜੀ ਮੈਂ ਮਨੀ ਪਲਾਂਟ ਨੂੰ ਪਾਣੀ ਪਾਉਣ। ਮੈਂ ਕਿਹਾ ਚਲੋ ਪਾਣੀ ਪਾਈਪ ਤਾਂ ਮੈਂ ਲਾਈ ਹੋਈ ਆ, ਹੁਣ ਸਾਰੇ ਪੌਦਿਆਂ ਨੂੰ ਵੀ ਪਾਣੀ ਪਾ ਦੇਵਾਂ। ਤੇ ਸਾਉਣ ਦੇ ਵਿੱਚ ਤਾਂ ਚਲੋ ਆਪਣੇ ਆਪ ਪਾਣੀ ਲੱਗਦਾ ਰਹਿੰਦਾ ਹਨਾ, ਮੀਂਹ ਦੂਜੇ ਤੀਜੇ ਦਿਨ ਆ ਹੀ ਜਾਂਦਾ। ਤੇ ਜਿਹੜਾ ਮਨੀ ਪਲਾਂਟ ਦਾ ਬੂਟਾ ਤੁਸੀਂ ਦੇਖ ਸਕਦੇ ਹੋ ਨਾ ਵੀ ਇਹ ਨਾ ਕੰਧ ਦੇ ਨਾਲ ਲਾਇਆ ਹੋਣ ਕਰਕੇ ਸੇਕ ਜੇ ਨਾਲ ਪੱਤੇ ਥੋੜ੍ਹੇ ਉੱਤੋਂ ਮੱਚੇ ਜਿਹੇ ਹੋਏ ਆ ਗਰਮੀ ਕਰਕੇ, ਤਾਂ ਕਰਕੇ ਮੈਂ ਚੰਗੀ ਤਰ੍ਹਾਂ ਪਾਣੀ ਉੱਪਰ ਮਾਰਤਾ ਸੀ। ਇੱਧਰੋਂ ਮੈਂ ਮੋਟਰ ਵੀ ਬੰਦ ਕਰਤੀ ਸੀ। ਮੋਟਰ ਬੰਦ ਕਰਨ ਤੋਂ ਬਾਅਦ ਵੀ ਨਾ ਹਲਕਾ ਹਲਕਾ ਪਾਣੀ ਜਿਹੜਾ ਲੀਕ ਜਿਹਾ ਹੁੰਦਾ ਰਹਿੰਦਾ, ਤੇ ਉਹ ਪਾਈਪ ਮੈਂ ਜਿਹੜੀ ਹੈਗੀ ਆ ਕਰੇਲਿਆਂ ਦੀ ਵੇਲ ਦੀ ਜੜ 'ਚ ਰੱਖਤੀ। ਮੈਂ ਕਿਹਾ ਚਲੋ ਨਾਲੇ ਇਹਨਾਂ ਨੂੰ ਪਾਣੀ ਲੱਗ ਜੂਗਾ ਕਰੇਲਿਆਂ ਨੂੰ, ਨਾਲੇ ਟੈਂਕੀ ਭਰ ਜੂਗੀ, ਦੋਨੋਂ ਕੰਮ ਇਕੱਠੇ ਹੋ ਜਾਣਗੇ। ਤੇ ਇੱਥੇ ਜੀ ਮੈਂ ਪਾਣੀ ਵਗੈਰਾ ਸਾਰਾ ਲਾਤਾ ਸੀ ਤੇ ਮੋਟਰ ਵੀ ਬੰਦ ਕਰਤੀ ਸੀ, ਟੈਂਕੀ ਭਰ ਗਈ ਸੀ ਆਪਣੀ। ਤੇ ਹੁਣ ਮਤਲਬ ਮੈਂ ਪਾਈਪ ਇਕੱਠੀ ਕਰ ਰਹੀ ਸੀ। ਇੱਕ ਉਹ ਛੋਟੀ ਪਾਈਪ ਪਈ ਆ, ਤੁਸੀਂ ਦੇਖ ਸਕਦੇ ਹੋ। ਜਿਵੇਂ ਕੋਈ ਛੋਟੇ ਮੋਟੇ ਕੰਮ ਕਰਨੇ ਹੁੰਦੇ, ਜ਼ਿਆਦਾ ਪਾਣੀ ਨਹੀਂ ਚਾਹੀਦਾ, ਉਦੋਂ ਫਿਰ ਆਪਾਂ ਛੋਟੀ ਪਾਈਪ ਲਾ ਲੈਂਦੇ ਹਾਂ। ਤੇ ਹੁਣ ਜੀ ਮੈਂ ਲੱਗੀ ਹਾਂ ਇੱਥੇ ਝਾੜੂ ਝਾੜੂ ਲਾਉਣ, ਤੇ ਪਾਣੀ ਆਪਾਂ ਸਾਰੇ ਵਿਹੜੇ ਦੇ ਵਿੱਚ ਛਿੜਕ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਮਿੱਟੀ ਦੇ ਉਹ ਆ ਨਾ ਤੂੜੀ ਵਗੈਰਾ ਜਾਂ ਪੱਤੇ ਜਿਹੇ ਕਿੰਨੇ ਉੱਡ ਉੱਡ ਕੇ ਅੰਦਰ ਨੂੰ ਆਉਂਦੇ ਨੇ। ਜਦੋਂ ਵੀ ਹਵਾ ਚੱਲੂਗੀ ਨਾ ਇੱਧਰਲੀ ਚੱਲਦੀ ਹੈ ਤੇ ਸਾਰਾ ਕੁਝ ਜਿਹੜਾ ਹੈ ਅੰਦਰ ਕਮਰਿਆਂ ਕੋਲ ਜਾਂ ਕੰਧਾਂ ਕੋਲ ਜਾ ਕੇ ਇਕੱਠਾ ਹੋ ਜਾਂਦਾ। ਤੇ ਤਾਂ ਕਰਕੇ ਫਿਰ ਮੈਂ ਤਾਂ ਹੀ ਪਹਿਲਾਂ ਥੋੜ੍ਹਾ ਪਾਣੀ ਛਿੜਕ ਲਿਆ ਸੀ। ਤੇ ਬਾਕੀ ਜਦੋਂ ਵਿਹੜਾ ਕੱਚਾ ਹੁੰਦਾ ਹਨਾ, ਵਿਹੜੇ ਕੱਚੇ ਦੇ ਵਿੱਚ ਜੇ ਕੁਛ ਸੁੱਖ ਨੇ ਤਾਂ ਕੁਛ ਕੁ ਪ੍ਰੋਬਲਮ ਹੁੰਦੀ ਆ ਵੀ ਫਿਰ ਇਹ 'ਚ ਗੰਦ ਬਹੁਤ ਪੈਂਦਾ। ਜੇ ਆਪਾਂ ਇੱਕ ਦਿਨ ਝਾੜੂ ਲਾਈਏ ਤਾਂ ਵੀ ਬੜਾ ਅਜੀਬ ਜਿਹਾ ਲੱਗਦਾ, ਜਾਂ ਮੀਂਹ ਪੈ ਜਾਵੇ ਝਾੜੂ ਲਾਉਣ ਸਾਰ ਤਾਂ ਵੀ ਉਦੋਂ ਬਾਅਦ ਐਂ ਲੱਗਣ ਲੱਗ ਜਾਂਦਾ ਵੀ ਝਾੜੂ ਲਾਇਆ ਹੀ ਨਹੀਂ। ਤੇ ਇੱਥੇ ਹੁਣ ਵੀ ਤੁਸੀਂ ਦੇਖ ਸਕਦੇ ਹਵਾ ਹਲਕੀ ਹਲਕੀ ਚੱਲ ਰਹੀ। ਜਦੋਂ ਮੈਂ ਝਾੜੂ ਲਾ ਕੇ ਹਟੀ ਸੀ ਨਾ, ਜਦੋਂ ਅਸੀਂ ਕੰਮ ਧੰਦਾ ਜਿਹਾ ਕੰਪਲੀਟ ਕਰ ਲਿਆ ਸੀ, ਉਸ ਤੋਂ ਬਾਅਦ ਵੀ ਹਵਾ ਥੋੜ੍ਹੀ ਤੇਜ਼ ਹੋ ਗਈ ਸੀ। ਤੇ ਬਾਕੀ ਜਦੋਂ ਆਹ ਇੱਕ ਦੋ ਮਹੀਨੇ ਜਿਹੜੇ ਮੌਸਮ ਦੇ ਆ ਹਨਾ, ਇਹਨਾਂ 'ਚ ਹਵਾ ਜ਼ਿਆਦਾ ਚੱਲਦੀ ਹੈ, ਹਨੇਰੀਆਂ ਵਗੈਰਾ ਜ਼ਿਆਦਾ ਆਉਂਦੀਆਂ ਹਨਾ।
ਤੇ ਇਦਾਂ ਹੀ ਚੱਲਣਾ ਹਾਲੇ। ਫਿਰ ਉਸ ਤੋਂ ਅਗਲੇ ਮਹੀਨੇ ਤਾਂ ਗਰਮੀ ਬਹੁਤ ਆ ਜਾਣੀ ਹੈ, ਕਿਉਂਕਿ ਪੜਦਾ ਮਾਰਨੀ ਸ਼ੁਰੂ ਹੋ ਜਾਣੀ ਜਦੋਂ ਮੀਂਹ ਪੈਣਾ ਸ਼ੁਰੂ ਹੋ ਜਾਣਾ ਨਾ। ਲਓ ਜੀ, ਮੇਰਾ ਝਾੜੂ ਵਗੈਰਾ ਵੀ ਸਾਰਾ ਲੱਗ ਗਿਆ।
ਘਰ ਦੇ ਕੰਮ ਧੰਦੇ ਤਾਂ ਆਪਣੇ ਹੋ ਗਏ ਕੰਪਲੀਟ, ਸਾਰਾ ਕੰਮ ਹੋ ਗਿਆ ਤੇ ਹੁਣ ਮੈਂ ਬੈਠੀ ਆ ਕਮਰੇ ਦੇ ਅੰਦਰ। ਤੇ ਹੁਣ ਨਾ ਮੈਂ ਤੁਹਾਡੇ ਨਾਲ ਬਹੁਤ ਹੀ ਵਧੀਆ ਚੀਜ਼ ਸ਼ੇਅਰ ਕਰਨ ਲੱਗੀ ਹਾਂ। ਮੈਂ ਪਰਸੋਂ, ਹਾਂਜੀ ਪਰਸੋਂ ਪਰਸੋਂ ਅਸੀਂ ਗਏ ਸੀ Malerkotle ਤੇ ਗਰਮੀਆਂ ਵਾਸਤੇ ਕੱਪੜੇ ਲੈਣ ਤੇ ਨਾਲ ਹੀ ਕਾਟਨ ਦੀਆਂ ਚੁੰਨੀਆਂ ਲੈਣ, ਤੇ ਬਹੁਤ ਹੀ ਪਿਆਰੇ ਆਪਾਂ ਸੂਟ ਲੈ ਕੇ ਆਂਦੇ ਆ, ਬਹੁਤ ਹੀ ਸਸਤੇ ਰੇਟ ਤੇ ਲੈ ਕੇ ਆਂਦੇ ਆ। ਠੀਕ ਹੈ ਜੀ, ਅਗਰ ਤੁਸੀਂ ਵੀ ਚਾਹੋ ਤਾਂ Malerkotle ਉਸ ਜਗ੍ਹਾ ਤੇ ਜਾ ਕੇ ਤੁਸੀਂ ਵੀ ਸਸਤੇ ਜਿਹੜੇ ਕੱਪੜੇ ਆ ਲੈ ਸਕਦੇ ਹੋ। ਜੇ ਤਾਂ ਆਪਾਂ ਸ਼ੋਰੂਮਾਂ ਚੋਂ ਕੱਪੜਾ ਲੈਂਦੇ ਆ ਤਾਂ ਤਾਂ ਦੇਖੋ ਆਪਾਂ ਨੂੰ ਜਿਹੜਾ ਆਮ ਜਗ੍ਹਾ ਤੇ ਕੱਪੜੇ ਦਾ ਰੇਟ ਹੁੰਦਾ ਉਹੀ ਲੱਗਦਾ। ਕਈ ਵਾਰੀ ਤਾਂ ਹਨਾ ਜਿੰਨਾ ਜ਼ਿਆਦਾ ਸ਼ੋਰੂਮ ਵੱਡਾ ਹੋ ਜਾਂ ਜਿੰਨੇ ਉੱਥੇ ਜ਼ਿਆਦਾ ਬੰਦੇ ਕੰਮ ਤੇ ਰੱਖੇ ਆ, ਓਨਾ ਜ਼ਿਆਦਾ ਥੋੜਾ ਜਿਹਾ ਪ੍ਰਾਈਸ ਉਹਨਾਂ ਦਾ ਜ਼ਿਆਦਾ ਹੁੰਦਾ। ਤੇ ਜੇ ਆਪਾਂ Malerkotle ਤੇਲੀਆਂ ਦੇ ਬਾਜ਼ਾਰ 'ਚ ਜਾਂਦੇ ਆ, ਤੇਲੀਆਂ ਦੇ ਬਾਜ਼ਾਰ ਦੇ ਵਿੱਚ ਆਪਾਂ ਨੂੰ ਜਿਹੜਾ ਕੱਪੜਾ ਉਹ ਸਸਤਾ ਮਿਲਦਾ। ਤੇਲੀ ਵਾਲਾ ਬਾਜ਼ਾਰ ਬਹੁਤ ਵੱਡਾ, ਉੱਥੇ ਬਹੁਤ ਸਾਰੀਆਂ ਦੁਕਾਨਾਂ। ਅਗਰ ਤੁਸੀਂ ਪੁੱਛੋ ਕਿਹੜੀ ਦੁਕਾਨ ਆ ਜਿਹਦੇ ਸਸਤਾ ਕੱਪੜਾ ਮਿਲਦਾ, ਤੁਸੀਂ ਤੁਰ ਫਿਰ ਕੇ ਲਓ, ਆਪਣੇ ਅੱਖੀਂ ਦੇਖੋ, ਪਤਾ ਕਰੋ ਰੇਟ ਹਨਾ, ਅਲੱਗ-ਅਲੱਗ ਦੁਕਾਨਾਂ ਤੇ ਤੁਸੀਂ ਜਾਓ ਤੇ ਤੇਲੀ ਵਾਲੇ ਬਾਜ਼ਾਰ ਦੇ ਵਿੱਚ ਕੱਪੜਾ ਜਿਹੜਾ ਸਸਤਾ ਮਿਲਦਾ। ਜਿੰਨਾ ਰੇਟ ਸ਼ੋਰੂਮ ਦੇ ਵਿੱਚ ਕੱਪੜੇ ਦਾ ਸੂਟ ਦਾ ਮਿਲੂਗਾ ਨਾ, ਉਦੋਂ ਜਾਣੀ ਤੁਸੀਂ ਐ ਮੰਨ ਲਓ ਵੀ ਜੇ ਤੁਸੀਂ ਆਪਣੇ ਪਾਉਣ ਲਈ ਵੀ ਲੈਣਾ ਨਾ ਵੀ ਤਾਂ ਵੀ ਤੁਹਾਨੂੰ ਪੰਜਾਹ ਸੱਠ ਰੁਪਏ ਸੂਟ ਮਗਰ ਸਸਤਾ ਮਿਲਦਾ। ਤੇ ਜੇ ਤੁਸੀਂ ਮੰਨ ਲਓ ਕੰਮ ਵਾਸਤੇ ਲੈਣਾ, ਜਿਵੇਂ ਤੁਸੀਂ ਦੁਕਾਨਦਾਰੀ ਦਾ ਕੰਮ ਕਰਦੇ ਹੋਗੇ ਹਨਾ, ਤੇ ਤਾਂ ਵੀ ਤੁਹਾਨੂੰ ਮਤਲਬ ਉੱਥੋਂ ਹੋਰ ਵੀ ਸਸਤਾ ਮਿਲ ਜੂਗਾ। ਅਗਰ ਤੁਸੀਂ ਪਾਉਣ ਵਾਸਤੇ ਲੈਣਾ ਹੈ, ਤੁਸੀਂ ਸੋਚੋ ਵੀ ਅਗਰ ਉਹਦੇ ਵਿੱਚ ਇੰਨਾ ਘੱਟ ਕਰਦੇ ਆ, ਜੇ ਤੁਸੀਂ ਕੰਮ ਕਰਨ ਵਾਸਤੇ ਲਓਗੇ ਤਾਂ ਤਾਂ ਫਿਰ ਹੋਰ ਵੀ ਜ਼ਿਆਦਾ ਤੁਹਾਨੂੰ ਇਕੱਠਾ ਕੱਪੜਾ ਚੱਕਣ ਤੇ ਸਸਤਾ ਲਾ ਦੇਣਗੇ ਹਨਾ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਕਿਹੋ ਜਿਹੇ ਸੂਟ ਜਿਹੜੇ ਆਪਾਂ ਨੂੰ ਉੱਥੋਂ ਤੇ ਕਿੰਨੇ ਕਿੰਨੇ ਰੇਟ ਦੇ ਜਿਹੜੇ ਮਿਲ ਜਾਂਦੇ ਆ, ਤੇ ਤਾਂ ਕਿ ਤੁਹਾਨੂੰ ਇੱਕ ਅੰਦਾਜ਼ਾ ਲੱਗ ਜੂਗਾ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਂਦੀ ਆ ਚੁੰਨੀਆਂ। ਚੁੰਨੀਆਂ ਦੇਖੋ ਜੀ ਅਲੱਗ-ਅਲੱਗ ਰੇਟ ਦੀਆਂ ਨੇ ਉੱਥੇ, ਸੌ ਰੁਪਏ ਵਾਲੀ ਵੀ ਆ ਹਨਾ, ਤੇ ਸੌ ਰੁਪਏ ਤੋਂ ਸਸਤੀ ਵਾਲੀ ਵੀ ਆ ਇੱਕ ਉੱਥੇ, ਠੀਕ ਹੈ, ਸੌ ਰੁਪਏ ਤੋਂ ਜ਼ਿਆਦਾ ਵਾਲੀ ਵੀ ਆ। ਜਿਹੜੀਆਂ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਚੁੰਨੀਆਂ ਮੈਂ ਵਧੀਆ ਲੈ ਕੇ ਆਂਦੀਆਂ ਨੇ, ਕਿਉਂਕਿ ਨਾ ਚੁੰਨੀਆਂ ਇਹ ਹੁੰਦੀਆਂ ਵੀ ਦੇਖੋ ਆਪਾਂ ਗਰਮੀ ਗਰਮੀ ਆਪਾਂ ਚੁੰਨੀਆਂ ਲੈਣੀਆਂ ਹੁੰਦੀਆਂ, ਬਾਰ-ਬਾਰ ਧੋਨੇ ਆ, ਬਾਰ-ਬਾਰ ਚੁੰਨੀਆਂ ਲੈਂਦੇ ਆ, ਉਹਦੇ ਨਾਲ ਚੁੰਨੀ ਛੇਤੀ ਫਟ ਜਾਂਦੀ ਆ ਹਨਾ। ਤਾਂ ਕਰਕੇ ਮੈਂ ਜਿਹੜੀ ਚੁੰਨੀਆਂ ਲੈਤੀਆਂ ਥੋੜੀ ਵਧੀਆ ਕੁਆਲਿਟੀ ਦੀਆਂ ਲੈਤੀਆਂ। ਤੁਸੀਂ ਚਾਹੋ ਤੁਸੀਂ ਉਦੋਂ ਘੱਟ ਰੇਟ ਵਾਲੀਆਂ ਵੀ ਲੈ ਸਕਦੇ ਹੋ, ਉਹ ਵੀ ਬਹੁਤ ਸੋਹਣੀਆਂ ਚੁੰਨੀਆਂ ਹੁੰਦੀਆਂ, ਉਹਨਾਂ ਦੇ ਰੰਗ ਵੀ ਬਹੁਤ ਸੋਹਣੇ ਆ। ਸੌ ਰੁਪਏ ਵਾਲੀਆਂ, ਉਸ ਤੋਂ ਘੱਟ ਰੇਟ ਵਾਲੀ, ਉਹਦਾ ਵੀ ਬਹੁਤ ਸੋਹਣਾ ਕਲਰ ਹੁੰਦੇ ਨੇ ਤੇ ਸਾਈਜ਼ ਵੀ ਵਧੀਆ ਹੁੰਦਾ। ਮੈਂ ਜਿਹੜੀ ਇਹ ਚੁੰਨੀ ਲੈ ਕੇ ਆਂਦੀ ਆ, ਇਹ ਆ ਡੇਢ ਸੌ ਰੁਪਏ ਦੀ ਚੁੰਨੀ। ਤੁਸੀਂ ਦੇਖੋ ਇਹਦਾ ਰੰਗ ਵੀ ਬਹੁਤ ਸੋਹਣਾ ਗਾ ਤੇ ਦੇਖੋ ਆਹ ਅੰਬੀਆਂ ਮੈਨੂੰ ਬਹੁਤ ਸੋਹਣੀਆਂ ਲੱਗੀਆਂ ਤੇ ਇਹਦੇ ਆਹ ਸਾਈਡਾਂ ਤੇ ਏਦਾਂ ਬਾਰਡਰ ਜਿਹਾ ਬਣਿਆ ਹੋਇਆ, ਫੁੱਲ ਬਣੇ ਹੋਏ ਨੇ, ਠੀਕ ਆ। ਆਹ ਥੋੜਾ ਨਾ ਕੋਈ ਦਾਗ ਜਿਹਾ ਲੱਗਿਆ ਹੋਇਆ, ਇਹ ਤਾਂ ਧੋਤੇ ਤੋਂ ਚਲੋ ਲਹਿ ਜੂਗਾ। ਤੇ ਹਲੇ ਮੈਂ ਇਹਨਾਂ ਨੂੰ ਧੋ ਪਾਇਆ ਨਹੀਂ ਹੈਗਾ, ਤੇ ਇੱਕ ਵਾਰੀ ਨਾ ਇਹਨੂੰ ਧੋ ਕੇ ਆਪਾਂ ਪ੍ਰੈਸ ਕਰ ਲਾਂਗੇ। ਕਾਰਨ ਇਹ ਆ ਕਿਉਂਕਿ ਨਾ ਇਹ ਜਿਸ ਤਰੀਕੇ ਨਾਲ ਪੈਕ ਕਰੀਆਂ ਹੁੰਦੀਆਂ, ਉਹਨਾਂ ਦੀਆਂ ਗੰਢਾਂ ਜਿਹੀਆਂ ਦੇ ਕੇ ਪੈਕ ਕਰੀਆਂ ਹੁੰਦੀਆਂ, ਉਹਦੀਆਂ ਕਰਕੇ ਵਲ ਪੈ ਜਾਂਦੇ ਆ। ਤੇ ਦੂਜੀ ਚੁੰਨੀ ਹੈਗੀ ਆ ਆਹ ਵਾਲੀ, ਇਹਦਾ ਵੀ ਰੰਗ ਦੇਖੋ ਤੁਸੀਂ ਕਿੰਨਾ ਸੋਹਣਾ, ਕਿੰਨਾ ਸਰਦਾਰੀ ਜਿਹਾ ਰੰਗ ਹੈ ਹਨਾ, ਠੰਡਾ ਜਿਹਾ ਰੰਗ ਹੈ। ਤੇ ਇਹ ਜਿਹੜੀ ਕਾਟਨ ਦੀਆਂ ਚੁੰਨੀਆਂ ਹੀ ਆ, ਥੋੜਾ ਜਿਹਾ ਇਹਨਾਂ ਵਿੱਚ ਥੋੜਾ ਜਿਵੇਂ ਆਪਾਂ ਕਹਿ ਦਿੰਦੇ ਆ, ਆਪਾਂ ਕਹਿ ਸਕਦੇ ਆ ਹਲਕੀ ਜਿਹੀ ਮਿਲਾਵਟ ਹੈਗੀ ਆ, ਤਾਂ ਕਿ ਜਿਹੜਾ ਹੈਗਾ ਨਾ ਲੈਣ ਨੂੰ ਇਹ ਹੌਲੀਆਂ, ਕੋਈ ਐ ਨਹੀਂ ਵੀ ਗਲ ਨੂੰ ਖਾਂਦੀਆਂ ਜਾਂ ਰੁੱਖੀਆਂ ਜਿਹੀਆਂ ਹੋਣਗੀਆਂ, ਐਦਾਂ ਨਹੀਂ, ਸੌਫਟ ਹੈ। ਤੇ ਰੇਟ ਇਹਨਾਂ ਦਾ ਡੇਢ ਸੌ ਰੁਪਏ। ਇਹ ਕਿਹੜੀ ਆ ਚੁੰਨੀ ਮੈਂ ਉੱਤੇ ਲੈਤੀ ਹੋਈ, ਇਹਦਾ ਰੇਟ ਵੀ ਡੇਢ ਸੌ ਰੁਪਏ। ਇਹ ਤਿੰਨੋਂ ਚੁੰਨੀਆਂ ਮੈਂ ਲੈ ਕੇ ਆਂਦੀਆਂ ਨੇ, ਜਿਹੜੀ ਮੇਰੇ ਉੱਤੇ ਲੈਤੀ ਹੈ, ਦੋ ਇਹ ਵਾਲੀਆਂ ਡੇਢ ਡੇਢ ਸੌ ਰੁਪਏ ਨੂੰ ਆਪਾਂ ਨੂੰ ਚੁੰਨੀਆਂ ਮਿਲੀਆਂ ਨੇ। ਤੁਸੀਂ ਚਾਹੋ ਉਸ ਤੋਂ ਸਸਤੇ ਵਾਲੀਆਂ ਵੀ ਜਾ ਕੇ ਉੱਥੋਂ ਲੈ ਸਕਦੇ ਹੋ। ਠੀਕ ਹੈ, ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਸੂਟ। ਸੂਟ ਹੈ ਜੀ, ਆਹ ਤਾਂ ਹੈਗਾ ਕਾਟਨ ਦਾ ਸੂਟ। ਤੁਸੀਂ ਦੇਖੋ ਕਿੰਨਾ ਸੋਹਣਾ ਕਲਰ ਹੈ ਇਹਦਾ, ਠੀਕ ਹੈ। ਜਿਹੜਾ ਹਰਾ ਜਿਹਾ ਨਾ ਫੋਨ ਦੇ ਵਿੱਚ ਉਹਨਾਂ ਤੁਹਾਨੂੰ ਪਤਾ ਨਹੀਂ ਚੱਲ ਰਿਹਾ ਹੋਣਾ, ਪਰ ਅਸਲ ਦੇ ਵਿੱਚ ਬਹੁਤ ਹੀ ਵਧੀਆ ਕੰਬੀਨੇਸ਼ਨ ਆ ਵੀ ਹਰੇ ਦੇ ਵਿੱਚ ਜਿਹੜੇ ਚਿੱਟੇ ਰੰਗ ਦੇ ਫੁੱਲ ਆ ਬਹੁਤ ਹੀ ਖਿੜਦੇ ਨੇ। ਠੀਕ ਹੈ, ਇਹ ਸਾਢੇ ਤਿੰਨ ਮੀਟਰ ਦਾ ਸੂਟ ਆ। ਤੁਸੀਂ ਸੋਚੋਗੇ ਵੀ ਸਾਢੇ ਤਿੰਨ ਮੀਟਰ ਦਾ, ਕਿਉਂਕਿ ਇਹਦਾ ਪੰਨਾ ਜਿਹੜਾ ਚੌੜਾ ਗਾ, ਵੱਡਾ ਪੰਨੇ ਵਾਲੇ ਸੂਟ ਨੇ ਇਹ। ਤੇ ਇਹਦਾ ਰੇਟ ਹੈਗਾ ਸਿਰਫ ਸਾਢੇ ਚਾਰ ਸੌ ਰੁਪਏ, ਪਰ ਕੱਪੜਾ ਇਹ ਇੰਨਾ ਜ਼ਿਆਦਾ ਵਧੀਆ, ਇੰਨਾ ਜ਼ਿਆਦਾ ਸੌਫਟ ਹੈ, ਐ ਨਹੀਂ ਹੈਗਾ ਵੀ ਇੱਕ ਵਾਰੀ ਜਿਵੇਂ ਕਈ ਸੂਟ ਹੁੰਦੇ ਨਾ ਜਿਹੜੇ ਸਸਤੇ ਹੁੰਦੇ ਆ, ਇੱਕ ਵਾਰੀ ਧੋਣ ਤੇ ਉਹ ਹੋਰ ਹੀ ਹੋ ਜਾਂਦੇ ਆ ਡੱਲ ਜੇ, ਤੇ ਐਂ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਟਾਈਮ ਦੇ ਸਮਾਏ ਹੋਏ ਆ, ਪਰ ਨਹੀਂ, ਇਹ ਬਹੁਤ ਸੋਹਣਾ ਸੂਟ ਆ, ਬਹੁਤ ਕੱਪੜਾ ਬਹੁਤ ਸੋਹਣਾ, ਸਾਢੇ ਚਾਰ ਸੌ ਰੁਪਏ ਦੇ ਵਿੱਚ। ਜੇ ਤੁਸੀਂ ਹਨਾ ਆਪਣੇ ਪਾਉਣ ਨੂੰ ਲੈਣਾ, ਜੇ ਤੁਸੀਂ ਮਤਲਬ ਕਿ ਸੇਲ ਕਰਨਾ ਤਾਂ ਫਿਰ ਤੁਹਾਨੂੰ ਹੋਰ ਵੀ ਜ਼ਿਆਦਾ ਸਸਤਾ ਲੱਗ ਜੂਗਾ, ਕਿਉਂਕਿ ਤੁਸੀਂ ਉੱਥੇ ਕੱਪੜਾ ਇਕੱਠਾ ਚੱਕੋਗੇ। ਤੇ ਇਹ ਤੇ ਮੈਂ ਸੋਚਿਆ ਵੀ ਚਿੱਟੇ ਰੰਗ ਦੀ ਮੈਂ ਲੈਸ ਲਵਾਉਂਗੀ, ਜਿਹੜਾ ਹਰਾ ਰੰਗ ਹੈ ਨਾ ਵਿੱਚ ਇਹਦੇ ਰੰਗ ਦਾ ਦੁਪੱਟਾ ਡਾਈ ਕਰਾ ਕੇ ਉਹਤੇ ਵੀ ਚਿੱਟੇ ਰੰਗ ਦੀ ਲੈਸ ਲਵਾਵਾਂਗੇ ਤੇ ਬਹੁਤ ਸੋਹਣਾ ਲੱਗੂਗਾ ਸਟਿਚ ਹੋਇਆ। ਮੈਂ ਤੁਹਾਨੂੰ ਦਿਖਾਉਂਗੀ ਜਦੋਂ ਮੈਂ ਸਟਿਚ ਕਰਵਾਇਆ ਹੈ ਨਾ। ਤੇ ਇੱਕ ਇਹਦੇ ਨਾਲ ਦੇ ਇੱਕ ਸੂਟ ਹੋਰ ਆ, ਉਹਦੇ ਵਿੱਚ ਛੋਟੀ ਬੂਟੂ ਬੂਟੀ ਹੈ ਤੇ ਉਹ ਥੋੜਾ ਜਿਹਾ ਪੀਲੇਪਨ ਦੇ ਵਿੱਚ ਆ, ਤੇ ਉਹ ਮੈਂ ਸਟਿਚ ਕਰਨਾ ਦੇਤਾ ਕੱਲ, ਕਿਉਂਕਿ ਇਹਦੇ ਵਾਸਤੇ ਮੈਂ ਲੈਸ ਲੈ ਕੇ ਆਉਣੀ ਸੀ, ਉਹ ਤੇ ਮੈਂ ਲੈਸ ਲਵਾਉਣੀ ਨਹੀਂ ਸੀ ਇਸ ਕਰਕੇ। ਠੀਕ ਹੈ ਜੀ, ਉਹ ਵੀ ਸਾਢੇ ਚਾਰ ਸੌ ਰੁਪਏ ਦਾ ਸੀ। ਹੁਣ ਮੈਂ ਜਿਹੜਾ ਤੁਹਾਨੂੰ ਸੂਟ ਦਿਖਾਉਣੀ ਹੈ, ਇਹ ਮੈਨੂੰ ਪਸੰਦ ਆ ਗਿਆ, ਪਰ ਮੈਂ ਹਲੇ ਇਹਨੂੰ ਸਟਿਚ ਨਹੀਂ ਕਰਵਾਉਣਾ, ਕਿਉਂਕਿ ਥੋੜਾ ਜਿਹਾ ਗਰਮੀ ਦੇ ਵਿੱਚ ਤਾਂ ਨਹੀਂ ਇਹ ਪਊਗਾ। ਮੂਹਰੇ ਆ ਕੇ ਜਦੋਂ ਮੌਸਮ ਥੋੜਾ ਠੀਕ ਹੋ ਗਿਆ, ਗਰਮੀ ਘਟ ਗਈ, ਫਿਰ ਉਦੋਂ ਇਹ ਕੱਪੜਾ ਪੈ ਸਕਦਾ। ਆਹ ਵਾਲਾ ਤੁਸੀਂ ਦੇਖੋ, ਇਹਦੇ ਵਿੱਚ ਡੱਬੀ ਜੀ ਬਣੀ ਹੋਈ ਆ ਨਾ, ਆਹ ਦੇਖਦੀ ਆ ਨਾ ਤੁਹਾਨੂੰ ਸੂਟ ਦੇ ਵਿੱਚ ਡੱਬੀਆਂ ਜਿਹੀਆਂ ਬਣੀਆਂ ਹੋਈਆਂ, ਥੋੜਾ ਜਿਹਾ ਸਿੰਥੈਟਿਕ ਦੇ ਵਿੱਚ ਆ ਇਹ, ਇਹਦੇ ਥੱਲੇ ਲਾਈਨਿੰਗ ਵੀ ਲੱਗੂਗੀ। ਤੇ ਇਹ ਜਿਹੜਾ ਸੂਟ ਹੈ ਇਹ ਵੀ ਸਾਢੇ ਤਿੰਨ ਮੀਟਰ ਦਾ ਪਨਾ ਇਹਦਾ ਹੈਗਾ, ਕਿਉਂਕਿ ਵੱਡੇ ਪਨੇ ਦਾ ਸਾਢੇ ਤਿੰਨ ਮੀਟਰ ਦਾ ਸੂਟ ਹੈ ਇਹ। ਠੀਕ ਹੈ, ਇਹ ਆਇਆ ਕਿੰਨੇ ਦਾ? ਸਿਰਫ ਛੇ ਸੌ ਰੁਪਏ ਦਾ ਸੂਟ ਆਇਆ। ਜਦੋਂ ਇਹ ਨਾ ਤੁਹਾਨੂੰ ਹਲੇ ਕਲਰ ਤੇ ਇਹਦੇ ਵਿੱਚ ਥੋੜੇ ਜਿਹੇ ਫਿੱਕੇ ਲੱਗ ਰਹੇ ਹੋਣਗੇ ਫੋਨ ਦੇ ਵਿੱਚ, ਪਰ ਇਹਦੇ ਕਲਰ ਬੜੇ ਖਿੜਵੇਂ ਨੇ। ਠੀਕ ਹੈ ਜੀ, ਤੇ ਇਹਦੇ ਵੀ ਆਪਾਂ ਲੈਸ ਵਗੈਰਾ ਲਗਾ ਕੇ ਸਟਿਚ ਕਰਾਵਾਂਗੇ ਤੇ ਲਾਈਨਿੰਗ ਲਵਾਉਂਗੀ। ਹਲੇ ਤਾਂ ਨਹੀਂ ਪਰ ਮੈਂ ਸਟਿਚ ਕਰਾਉਂਦੀ, ਕਿਉਂਕਿ ਹਲੇ ਮੈਂ ਪਾਉਣੀ ਨਹੀਂ ਹੈਗਾ, ਮਹੀਨਾ ਡੇਢ ਮਹੀਨਾ ਤਾਂ ਬਿਲਕੁਲ ਵੀ ਨਹੀਂ ਪੈਣਾ ਇਹ। ਠੀਕ ਹੈ, ਤੇ ਉਸ ਤੋਂ ਬਾਅਦ ਫਿਰ ਜਦੋਂ ਸਟਿਚ ਹੋ ਗਿਆ, ਮੇਰੇ ਕੋਲ ਨਾ ਜਿਹੇ ਜਿਹਦੇ ਵਿੱਚ ਆ ਡੱਬੀ ਦਾ ਡਿਜ਼ਾਈਨ ਆ, ਇਦਾਂ ਦੀ ਇੱਕ ਚੁੰਨੀ ਵੀ ਪਈ ਆ ਮਹਿੰਗੀ, ਤੇ ਮੈਂ ਸੋਚਿਆ ਵੀ ਉਹੀ ਮੈਂ ਉਹਦਾ ਕਲਰ ਕੱਟ ਕਰਵਾ ਕੇ ਇਹਦੇ ਨਾਲ ਦੀ ਡਾਈ ਕਰਵਾ ਲੂੰਗੀ।
ਤੇ ਬਹੁਤ ਸੋਹਣਾ ਸੂਟ ਲੱਗੂਗਾ। ਇਹ ਨਾ ਮੈਨੂੰ ਕਲਰ ਬਹੁਤ ਸੋਹਣਾ ਲੱਗਿਆ, ਸਰਦਾਰੀ ਜਿਹਾ ਰੰਗ ਲੱਗਿਆ, ਤਾਂ ਕਰਕੇ ਫਿਰ ਮੈਂ ਲੈ ਲਿਆ। ਮੈਂ ਕਿਹਾ ਕਿਉਂਕਿ ਕਈ ਬਾਅਦ ਵਿੱਚ ਇਹ ਹੁੰਦਾ ਨਾ ਕਿ ਵੀ ਉਹ ਜਿਹਾ ਰੰਗ ਨਹੀਂ ਆਪਾਂ ਨੂੰ ਮਿਲਦਾ, ਸੋ ਤਾਂ ਕਰਕੇ ਮੈਂ ਕਲਰ ਲੈਤਾ। ਅਗਰ ਤੁਸੀਂ ਵੀ ਚਾਹੁੰਦੇ ਹੋ ਵੀ ਸਸਤੇ, ਦੇਖੋ ਹੁਣ ਆਹ ਸੂਟ ਹੈ, ਇਹ ਹੈਗਾ ਛੇ ਸੌ ਰੁਪਏ ਦਾ ਹਨਾ, ਜਦੋਂ ਇਹਨੂੰ ਸਟਿਚ ਕਰਵਾਇਆ ਹੀ ਪੂਰਾ ਵਧੀਆ ਬਣ ਜਾਣਾ। ਪਰ ਜੇ ਮੇਰੇ ਖਿਆਲ ਦੇ ਵਿੱਚ ਆਪਾਂ ਸ਼ੋਰੂਮ ਦੇ ਵਿੱਚ ਜਾਈਏ ਤਾਂ ਉੱਥੇ ਆਪਾਂ ਨੂੰ ਇਹ ਘੱਟ ਤੋਂ ਘੱਟ ਨੌ ਸੌ ਤੋਂ ਹਜ਼ਾਰ ਰੁਪਏ ਦਾ ਸੂਟ ਮਿਲੂਗਾ ਇਹ ਵਾਲਾ, ਇੰਨਾ ਮੈਂ ਗਰੰਟੀ ਦੇ ਸਕਦੀ ਹਾਂ ਤੁਹਾਨੂੰ ਹਨਾ। ਬਾਕੀ ਤੁਸੀਂ ਦੱਸ ਦਿਓ। ਤੇ ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਤੁਸੀਂ ਵੀ ਇੰਨੇ ਸਸਤੇ ਜਿਹੜੇ ਰੇਟ ਤੇ ਕੱਪੜਾ ਲਓ, ਤਾਂ ਤੁਸੀਂ ਜਿਹੜਾ ਹੈਗਾ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ ਜਾ ਕੇ ਉੱਥੋਂ ਕੱਪੜੇ ਲੈ ਸਕਦੇ ਹੋ। ਤੁਸੀਂ ਉੱਥੇ ਪਲੇਨ ਸੂਟ ਵੀ ਲੈ ਸਕਦੇ ਹੋ, ਉੱਥੇ ਕਢਾਈ ਵੀ ਕਰਦੇ ਨੇ, ਕਢਾਈ ਵੀ ਸਸਤੀ ਹੈ ਤੇ ਤੁਸੀਂ ਕਢਾਈ ਵੀ ਜਿਹੜੀ ਜਾ ਕੇ ਉੱਥੇ ਕਰਾ ਸਕਦੇ ਹੋ। ਤੁਸੀਂ ਆਪਦੇ ਹੱਥ ਨਾਲ ਆਪਦਾ ਸੂਟ ਆਪ ਤਿਆਰ ਕਰਾ ਸਕਦੇ ਹੋ। ਸਭ ਤੋਂ ਵਧੀਆ ਚੀਜ਼ ਹੁੰਦੀ ਹੈ ਆਪਦੇ ਹੱਥ ਜਿਹੜਾ ਆਪਾਂ ਸੂਟ ਤਿਆਰ ਕਰਾਉਣੇ ਆ, ਆਪਾਂ ਕਲਰ ਵੀ ਆਪਦੇ ਪਸੰਦ ਦਾ ਲੈ ਸਕਦੇ ਹਾਂ, ਆਪਾਂ ਕਢਾਈ ਵੀ ਆਪਣੇ ਪਸੰਦ ਦੀ ਕਰਾ ਸਕਦੇ ਹਾਂ ਹਨਾ। ਜੇ ਆਪਾਂ ਸ਼ੋਰੂਮ ਤੋਂ ਜਾ ਕੇ ਕੱਪੜਾ ਲੈਂਦੇ ਆ ਕੱਢਿਆ ਕਢਾਇਆ, ਤਾਂ ਉਹਦੇ ਵਿੱਚ ਜੇ ਆਪਾਂ ਨੂੰ ਰੰਗ ਪਸੰਦ ਆ ਜਾਂਦਾ ਤਾਂ ਕਢਾਈ ਨਹੀਂ ਪਸੰਦ ਆਉਂਦੀ, ਜੇ ਕਢਾਈ ਪਸੰਦ ਆ ਜਾਂਦੀ ਹੈ ਤਾਂ ਰੰਗ ਨਹੀਂ ਪਸੰਦ ਆਉਂਦਾ, ਇਹੀ ਪ੍ਰੋਬਲਮ ਆਉਂਦੀ ਹੈ ਨਾ। ਤੇ ਸਭ ਤੋਂ ਬੈਸਟ ਚੀਜ਼ ਹੁੰਦੀ ਹੈ ਜੇ ਤੁਸੀਂ ਆਪਦੇ ਹੱਥੀਂ ਸੂਟ ਤਿਆਰ ਕਰਾਉਂਦੇ ਹੋ, ਇੱਕ ਤਾਂ ਉਹ ਥੋੜਾ ਸਸਤਾ ਪੈਂਦਾ ਆਪਾਂ ਨੂੰ ਉਹਦੇ ਨਾਲ, ਕਿਉਂਕਿ ਆਪਾਂ ਨੂੰ ਕੱਪੜਾ ਵੀ ਆਪਾਂ ਆਪਦੇ ਆਪਦੇ ਹਿਸਾਬ ਨਾਲ ਲੈ ਸਕਦੇ ਹਾਂ, ਵਧੀਆ ਕੁਆਲਿਟੀ ਜਾਂ ਥੋੜੀ ਹਲਕੀ ਕੁਆਲਿਟੀ ਅਗਰ ਲੈਣਾ ਜਾਂ ਪੂਰਾ ਵਧੀਆ ਮਹਿੰਗਾ ਲੈ ਕੇ ਸਟਿਚ ਕਰਵਾਉਣਾ, ਜਾਂ ਤੁਸੀਂ ਹਨਾ ਅਲੱਗ-ਅਲੱਗ ਰੇਂਜ ਦਾ ਕੱਪੜਾ ਤੁਹਾਨੂੰ ਉੱਥੇ ਸਾਰਾ ਮਿਲ ਜੂਗਾ। ਤੇ ਇਹ ਮੈਨੂੰ ਸੂਟ ਮਤਲਬ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ, ਇਸ ਕਰਕੇ ਮੈਂ ਲੈ ਲਿਆ। ਸੋ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਵੀ ਕਰਦੇ ਆਂ ਐਂਡ, ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।